ਸ਼੍ਰੀ ਅਕਾਲ ਜੀ। ਸੋ ਆਹ ਡਿਜ਼ਾਈਨ ਵਾਸਤੇ ਸਾਨੂੰ ਇੱਕ ਮਹੀਨੇ ਦੀ ਵੇਟਿੰਗ ਕਰਨੀ ਪਈ ਹੈ, ਕਿਉਂਕਿ ਡਿਜ਼ਾਈਨ ਇੰਨਾ ਕੁ ਸੋਹਣਾ ਔਰ ਸਭ ਤੋਂ ਘੱਟ ਪ੍ਰਾਈਸ ਦੇ ਵਿੱਚ ਇਹ ਆਰਟੀਕਲ ਆਇਆ ਸੀ ਔਰ ਸਭ ਤੋਂ ਜ਼ਿਆਦਾ ਕਸਟਮਰ ਨੇ ਪਸੰਦ ਕਰਿਆ ਜੀ ਆਹ ਵਾਲਾ ਡਿਜ਼ਾਈਨ। ਪ੍ਰਾਈਸ ਦੇ ਅਕੋਰਡਿੰਗ ਆਰਟੀਕਲ ਬਹੁਤ ਸੋਹਣਾ ਹੈ। party wear ਵੀ ਹੈ, ਡਿਜ਼ਾਈਨਰ ਵੀ ਹੈ, ਸੋਬਰ ਵੀ ਹੈ, ਬਾਹਰ ਅੰਦਰ ਵੀ ਵੇਅਰ ਕਰ ਸਕਦੇ ਹੋ। ਸਪੈਸ਼ਲ ਆਰਟੀਕਲ ਹੈ, daily wear, office wear, ਜਿਵੇਂ ਮਰਜ਼ੀ ਪਾ ਲਓ ਜੀ। ਅਲਟੀਮੇਟ ਆਰਟੀਕਲ ਹੈ। ਫੈਬਰਿਕ ਫੁੱਲ ਪਿਓਰ ਦਾ ਫੈਬਰਿਕ ਜੀ, Pure viscose organza ਦਾ ਫੈਬਰਿਕ, ਸਾਰਾ ਪੈਚ ਵਰਕ ਦਾ ਕੰਮ, ਸਾਰਾ ਥ੍ਰੈਡ ਦਾ ਕੰਮ, ਬਾਰਡਰ ਸਟਾਈਲ ਅਲਟੀਮੇਟ ਔਰ ਕਲਰ ਸ਼ੇਡ ਵੀ ਬਹੁਤ ਸ਼ਾਨਦਾਰ। ਇਹਦੇ ਕਲਰ ਰੈਡੀ ਕਰਵਾਇਆ ਬੜੇ ਪਿਆਰੇ। ਸਿਰਫ ਅਠਾਰਾਂ ਸੌ ਰੁਪਏ ਪ੍ਰਾਈਸ ਰਹੇਗਾ ਜੀ। ਆ ਚੈੱਕ ਕਰੋ, ਸਲਵਾਰ ਦੇ ਪੌਂਚੇ ਨਾਲ ਪਿਓਰ ਸਿਲਕ ਦੀ ਬਾਟਮ, ਤਿੰਨ ਮੀਟਰ ਦੀ ਸਲਵਾਰ ਦੇ ਪੌਂਚੇ ਤੇ ਕੰਮ। ਸੋ ਅਲਟੀਮੇਟ ਆਰਟੀਕਲ, ਨਾਲ ਦੁਪੱਟਾ ਔਰਗੈਂਜ਼ਾ ਦਾ ਲਵਾਤਾ ਜੀ। ਥੋੜੀ ਡਿਮਾਂਡ ਤੇ ਕਸਟਮਰਾਂ ਦੇ ਮੈਸੇਜ ਅਸੀਂ, ਭਾਜੀ ਔਰਗੈਂਜ਼ਾ ਦਾ ਦੁਪੱਟਾ ਲਵਾਓ। ਲਓ ਜੀ, ਔਰਗੈਂਜ਼ਾ ਦਾ ਦੁਪੱਟਾ ਲੱਗ ਗਿਆ। ਸੋ ਸਾਰਾ ਛੜੀਆਂ ਵੀ ਪਵਾ ਦੀਆਂ, ਕਟਵਰਕ ਦਾ ਕੰਮ ਕਰਤਾ। ਸੋ ਆ ਪੀਸ ਕਲਰ ਚੈੱਕ ਕਰੋ। ਇੱਕ ਆ ਰਿਹਾ ਜੀ ਗਾਜਰੀ ਪਿੰਕ, ਇੱਕ ਆ ਰਿਹਾ ਪਰਪਲ ਸ਼ੇਡ, ਇੱਕ ਆ ਰਿਹਾ ਰਾਮਾ ਗ੍ਰੀਨ ਸ਼ੇਡ, ਫਰੋਜ਼ੀ ਬਲੂ ਜਿਹਾ ਕਲਰ ਆ, ਨਵਾਂ ਜਿਹਾ ਸ਼ੇਡ ਆ। ਸੋ ਚਾਰ ਸ਼ੇਡ, ਅਠਾਰਾਂ ਸੌ ਰੁਪਏ ਪ੍ਰਾਈਸ। ਫਟਾਫਟ ਬੁਕਿੰਗ ਕਰਾ ਲਓ ਜਿਨ੍ਹਾਂ ਨੂੰ ਆਹ ਵਾਲਾ ਡਿਜ਼ਾਈਨ ਚਾਹੀਦਾ ਸੀ, ਜਿਹੜੇ ਵੇਟ ਕਰ ਰਹੇ ਸੀ। Thank you so much.